ਬਜ਼ੁਰਗ ਮਾਂ ਅਤੇ ਉਸਦੇ ਪੁੱਤ ਦੀ ਮਮਤਾ ਭਰੀ ਕਹਾਣੀ ਡੇਰਾਬੱਸੀ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਪੁੱਤ ਨੇ ਆਪਣੀ ਬਜ਼ੁਰਗ ਮਾਂ ਦੀ ਸੁਰੱਖਿਆ ਲਈ ਅਨੋਖਾ ਉਪਾਅ ਕੀਤਾ। ਮਾਂ ਪਹਿਲਾਂ ਵੀ ਇੱਕ ਵਾਰੀ ਘਰੋਂ ਲਾਪਤਾ ਹੋ ਚੁੱਕੀ ਹੈ, ਜੋ ਪੰਜ ਸਾਲਾਂ ਬਾਅਦ ਮਿਲੀ ਸੀ, ਜਿਸ ਕਾਰਨ ਪਰਿਵਾਰ ਨੂੰ ਕਾਫੀ ਚਿੰਤਾ ਰਹਿੰਦੀ ਸੀ। ਮਾਂ ਨੂੰ ਭੁੱਲਣ ਦੀ ਬਿਮਾਰੀ ਹੈ ਅਤੇ ਕੁਝ ਬੋਲ ਕੇ ਵੀ ਦੱਸ ਨਹੀਂ ਸਕਦੀ। ਮਾਂ ਦੁਬਾਰਾ ਗੁੰਮ ਨਾ ਹੋ ਜਾਵੇ ਤਾਂ ਪੁੱਤ ਨੇ ਆਪਣੀ ਮਾਂ ਦੀ ਬਾਂਹ ਤੇ ਆਪਣਾ ਮੋਬਾਈਲ ਨੰਬਰ ਲਿਖਵਾ ਦਿੱਤਾ, ਤਾਂ ਜੋ ਮਾਂ ਗੁੰਮ ਹੋ ਜਾਵੇ ਤਾਂ ਕੋਈ ਨੰਬਰ ਤੇ ਸੰਪਰਕ ਕਰ ਸਕੇ। ਇਹ ਘਟਨਾ ਸਮਾਜ ਲਈ ਵੀ ਇੱਕ ਪਿਆਰਾ ਸੁਨੇਹਾ ਹੈ ਅਤੇ ਆਪਣੇ ਵੱਡੇ ਬਜ਼ੁਰਗਾਂ ਦੀ ਸੰਭਾਲ ਕਰਨਾ ਸਾਡਾ ਫਰਜ਼ ਹੈ। ਇਸ ਮਾਮਲੇ ਦੇ ਵਿੱਚ ਡੇਰਾਬੱਸੀ ਦੇ ਥਾਣਾ ਮੁਖੀ ਸੁਮਿਤ ਮੋਰ ਨੇ ਅਹਿਮ ਭੂਮਿਕਾ ਅਦਾ ਕਰਦੇ ਹੋਏ ਗੁੰਮ ਹੋਈ ਬਜ਼ੁਰਗ ਨੂੰ ਪਰਿਵਾਰ ਨਾਲ ਮਿਲਾ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸੈਦਪੁਰਾ ਪਿੰਡ ਆ ਜੀ।
ਤੇ ਮਾਤਾ ਜੀ ਨੂੰ ਕਿਆ ਪ੍ਰੋਬਲਮ ਕਿਆ ਹੈ?
ਇਹ ਮੈਂਟਲੀ ਅਪਸੈਟ ਆ ਜੀ।
ਤੇ ਫਿਰ ਤੁਸੀਂ ਇਹ ਪਹਿਲਾਂ ਵੀ ਕਦੀ ਘਰ ਤੋਂ ਨਿਕਲ ਜਾਂਦੇ ਆ?
ਹਾਂਜੀ ਹਾਂਜੀ ਸਰ, ਪੰਜ ਸਾਲ ਪਹਿਲਾਂ, ਮਤਲਬ ਕਿ ਪੰਜ ਸਾਲ ਬਾਅਦ ਮਿਲੇ ਸੀਗੇ ਜੀ ਪਹਿਲਾਂ।
ਪੰਜ ਸਾਲ ਬਾਅਦ?
ਹਾਂਜੀ।
ਕਿੱਥੋਂ ਮਿਲੇ ਸੀ?
ਇਹ ਆਪਣਾ ਝੰਜੇੜੀ ਪਿੰਡ ਹੈ ਜੀ, ਉਹਨਾਂ ਦੇ ਸਰਪੰਚ ਸਾਹਿਬ ਦੇ ਘਰ ਤੋਂ ਮਿਲੇ ਸੀਗੇ ਜੀ।
ਪੰਜ ਸਾਲ ਬਾਅਦ ਉਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਨੂੰ?
ਹਾਂਜੀ। ਨਹੀਂ ਨਹੀਂ, ਮਤਲਬ ਕਿ ਆਪਣਾ ਰਿਪੋਰਟ ਦਰਜ ਕਰਾਈ ਹੋਈ ਸੀਗੀ ਜੀ।
ਰਿਪੋਰਟ ਦਰਜ ਕਰਾਈ ਹੋਈ ਸੀ।
ਹਾਂਜੀ ਹਾਂਜੀ।
ਤੇ ਫਿਰ ਉਹਨੇ ਨੰਬਰ ਦਾ ਤੁਸੀਂ ਕਿੱਦਾਂ ਸੋਚਿਆ ਜਿਹੜਾ ਇਹਨਾਂ ਦੇ ਹੱਥ 'ਤੇ ਲਿਖਵਾਇਆ?
ਇਹ ਮਤਲਬ ਕਿ ਮੈਂਟਲੀ ਅਪਸੈਟ ਸੀਗੇ ਜੀ, ਫਿਰ ਮੈਂ ਉਸ ਤੋਂ ਬਾਅਦ ਲਿਖਵਾ ਤਾ ਸੀਗਾ ਜੀ, ਬੱਤੀ ਹੋਸਪਿਟਲ ਟਰੀਟਮੈਂਟ ਕਰਾ ਰਿਹਾ ਸੀ ਮੈਂ।
ਕਿੰਨੀ ਉਮਰ ਹੈ ਮਾਤਾ ਦੀ?
ਹੈਗੀ ਹੈ ਸਰ, ਅਠਵੰਜਾ ਸਾਲ ਹੈਗੀ ਹੈ।
ਤੇ ਆਪਾਂ ਫਿਰ ਕਿੱਦਾਂ ਇਹਨਾਂ ਦਾ ਘਰ ਤੱਕ ਪਹੁੰਚਾਇਆ ਇਹਨਾਂ ਨੂੰ?
ਇੱਕ ਨਾ ਆਪਣੇ ਸਰਪੰਚ ਸਾਹਿਬ ਆਏ ਸੀਗੇ ਸੈਦਪੁਰਾ ਦੇ, ਆਪਣੇ ਸੈਦਪੁਰ ਹਰੀ ਹਰੀ ਹਰੀਪੁਰ ਪਿੰਡ ਦੇ, ਇਹ ਲੈ ਕੇ ਆਏ ਸੀਗੇ ਅਤੇ ਜਦੋਂ ਇਹਨਾਂ ਦੇ ਵੈਸੇ ਹੱਥ 'ਤੇ ਨਜ਼ਰ ਪੈ ਗਈ, ਨੰਬਰ ਲਿਖਿਆ ਹੋਇਆ ਸੀਗਾ, ਨੰਬਰ 'ਤੇ ਕੰਟੈਕਟ ਕਰਕੇ ਇਹਨਾਂ ਨੂੰ ਬੁਲਾਇਆ ਗਿਆ ਇੱਥੇ ਜੀ।
ਹਰੀ ਹਰੀ
ਅਤੇ ਕਹਿੰਦੇ ਵੀ ਮੇਰਾ ਮੇਰੀ ਮਾਤਾ ਹੈ ਅਤੇ ਭੁੱਲਣ ਦੀ ਆਦਤ ਇਹਨਾਂ ਨੂੰ, ਇਸ ਕਰਕੇ ਫਿਰ ਇਹ ਆ ਗਏ, ਹੁਣ ਇਹਨਾਂ ਦੇ ਹੈਂਡਓਵਰ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਸਰ ਤਰਸੇਮ ਲਾਲ, ਸਰਪੰਚ ਹਰੀਪੁਰ ਹਿੰਦੂ।
ਕਿੱਥੇ ਮਿਲੇ ਸੀ ਤੁਹਾਨੂੰ ਮਾਤਾ?
ਸਰ ਮੇਰੇ ਘਰ ਆਏ ਗਏ ਸੀ, ਇਹਨੂੰ ਲੈ ਕੇ ਆਇਆ ਸੀ ਕੋਈ ਵੀ ਮੰਨ ਲਓ ਕੋਈ ਆਇਆ ਵਾ ਬਜ਼ੁਰਗ, ਫਿਰ ਮੈਨੂੰ ਲੈ ਕੇ ਇੱਥੇ ਆਇਆ, ਇਹਨਾਂ ਦਾ ਪਤਾ ਲੱਗਿਆ ਵੀ ਉਹ ਸੈਦਪੁਰੇ ਤੋਂ ਆ।
ਪਿੰਡ 'ਚ। ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਸਾਢੇ ਅੱਠ ਵਜੇ ਦੀ ਗੱਲ ਆ। ਫਿਰ ਮੈਂ ਰੋਟੀ ਖਿਲਾਈ ਇਹਨਾਂ ਨੂੰ, ਜੋ ਖਾਣਾ ਪੀਣਾ, ਫਿਰ ਇਹਨਾਂ ਨੂੰ ਕੋਈ ਦੱਸ ਨਹੀਂ ਰਹੀ ਸੀ ਇਹ, ਤਾਂ ਮੈਂ ਥਾਣੇ 'ਚ ਲੈ ਕੇ ਪਹੁੰਚਿਆ, ਉਹਨਾਂ ਨੇ ਹਸਪਤਾਲ ਭੇਜਿਆ ਮੈਨੂੰ।
ਇੱਥੇ ਤੁਹਾਨੂੰ ਹੱਥ ਦਾ ਨਹੀਂ ਦਿਖਿਆ ਹੈ?
ਹਾਂ, ਹੱਥ 'ਤੇ ਨਹੀਂ ਦਿਖਿਆ ਇਹਨਾਂ ਦਾ ਨੰਬਰ ਕੋਈ ਨਹੀਂ। ਹਾਂ।